ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਲੋਕਤੰਤਰ ਮਹਾਸਭਾ। ਸੋ ਮੇਰੇ ਨਾਲ ਅੱਜ ਸਾਡੇ ਸੀਨੀਅਰ ਆਗੂ ਜਗਦੀਸ਼ ਕੁਮਾਰ ਜੱਗੂ ਜੀ, ਆਲ ਇੰਡੀਆ ਸ਼ਡਿਊਲ ਕਾਸਟ ਤੋਂ, ਔਰ ਕਬੀਰ ਜੀ ਔਰ ਰਾਹੁਲ ਮਲਿਕ ਜੀ, ਦਲਿਤ ਸੁਰੱਖਿਆ ਸੈਨਾ ਤੋਂ। ਸੋ ਅੱਜ ਅਸੀਂ ਇਸ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸਾਂ ਕਿ ਸਾਡੀ ਜਿਹੜੀ ਬੇਟੀ ਹੈ, ਸਾਡੀ ਜਿਹੜੀ ਭੈਣ ਹੈ ਕਾਜਲ, ਤੇ ਇਹਨਾਂ ਦੀ ਸਾਲ ਸਵਾ ਸਾਲ ਹੋ ਗਿਆ ਇਹਨਾਂ ਦੇ ਹਸਬੈਂਡ ਦੇ ਉੱਤੇ ਇੱਕ, ਜਿੱਥੇ ਇਹਨਾਂ ਦੇ ਹਸਬੈਂਡ ਕੰਮ ਕਰਦੇ ਸੀ, ਜਿੱਥੇ ਇਹਨਾਂ ਦਾ ਬ੍ਰਦਰ ਕੰਮ ਕਰਦਾ ਸੀ, ਉੱਥੋਂ ਦੇ ਜਿਹੜੇ ਮਾਲਕ ਨੇ ਇਹਨਾਂ ਦੇ ਝੂਠਾ ਚੋਰੀ ਦਾ ਜਿਹੜਾ ਇਲਜ਼ਾਮ ਲਗਵਾਇਆ ਸੀ। ਔਰ ਉਹ ਜਿਹੜਾ ਹੈ ਜੇ ਝੂਠਾ ਇਲਜ਼ਾਮ ਲਗਾ ਕੇ ਤੇ ਉਹਨਾਂ ਨੇ ਦਰਖਾਸਤ ਦਿੱਤੀ ਹੋਈ ਸੀ ਥਾਣੇ, ਔਰ ਇਹਨਾਂ ਦੀ ਵੀ ਦਰਖਾਸਤ, ਦੋਨਾਂ ਪਾਰਟੀਆਂ ਦੀਆਂ ਦਰਖਾਸਤਾਂ ਸੀ, ਉਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਚੱਲਦੀਆਂ ਪਈਆਂ ਸੀ। ਉਸ ਸੰਬੰਧ ਦੇ ਵਿੱਚ ਅਸੀਂ ਵੀ ਇੱਕ ਦੋ ਵਾਰ ਗਏ ਸਾਂ ਔਰ ਅਸੀਂ ਉਹਨਾਂ ਨੂੰ ਗੱਲ ਕੀਤੀ ਸੀ ਕਿ ਜੇ ਅਗਰ ਤੁਹਾਡੇ ਕੋਲ ਤਫਤੀਸ਼ ਅੱਛੀ ਤਰ੍ਹਾਂ ਹੁੰਦੀ ਹੈ ਤੇ ਠੀਕ ਹੈ, ਜੇ ਨਹੀਂ ਹੁੰਦੀ ਤੇ ਕਿਸੇ ਉੱਚ ਅਧਿਕਾਰੀ ਦੀ ਡਿਊਟੀ ਲਾਈ ਜਾਵੇ। ਔਰ ਮਾਨਯੋਗ ਉਹਨਾਂ ਦੀ ਜਿਹੜੀ ਡਿਊਟੀ ਸੀ, ਐਸਪੀ ਹਰਪਾਲ ਸਰ ਨੂੰ ਅਸੀਂ ਮਿਲੇ ਸਾਂ ਔਰ ਦੋਨਾਂ ਨੂੰ, ਇਸ ਪਾਰਟੀਆਂ ਨੂੰ ਬੁਲਾ ਕੇ ਤੇ ਦੋਨਾਂ ਦੀ ਜਿਹੜੀ ਗੱਲਬਾਤ ਸੁਣੀ ਗਈ ਸੀ। ਤੇ ਜਦੋਂ ਇਹਨਾਂ ਦੀ ਗੱਲਬਾਤ ਸੁਣੀ ਗਈ ਤੇ ਫਿਰ ਇਹ ਸੁਣਨ ਤੋਂ ਬਾਅਦ ਇਹਨਾਂ ਨੂੰ, ਦੋਨਾਂ ਪਾਰਟੀਆਂ ਨੂੰ ਕੁਝ ਸਮੇਂ ਵਾਸਤੇ ਟਾਈਮ ਦਿੱਤਾ ਗਿਆ ਔਰ ਕੁਝ ਰੁਝੇਵਿਆਂ ਕਾਰਨ ਪ੍ਰਸ਼ਾਸਨ ਕੋਲ ਟਾਈਮ ਨਹੀਂ ਸੀ ਤੇ ਜਿਹਦੇ ਕਾਰਨ ਇਹ ਦੋਨੇ ਜਿਹੜੇ ਪਾਰਟੀਆਂ ਵਾ ਆਪਸ 'ਚ ਬੈਠ ਨਹੀਂ ਸਕੀਆਂ ਸੀ। ਔਰ ਪਤਾ ਨਹੀਂ ਕਿਹੜੀ ਮਿਲੀ ਭੁਗਤੀ ਦੇ ਨਾਲ ਇਹ ਭੈਣ ਆ ਜਿਹੜੀ, ਇਹਦੇ ਹਸਬੈਂਡ ਦਾ ਜਿਹੜਾ ਨਾਮ ਆ ਉਹ ਪ੍ਰਦੀਪ ਮੈਣੀ ਆ ਔਰ ਇਹਨਾਂ ਦੇ ਜਿਹੜੇ ਬ੍ਰਦਰ ਦਾ ਨਾਮ ਆ ਉਹ ਹੈਗਾ, ਹਾਂ, ਅਮਿਤ ਕੁਮਾਰ ਇਹਨਾਂ ਦੇ ਬ੍ਰਦਰ ਦਾ ਨਾਮ ਆ। ਔਰ ਇਹਨਾਂ ਤੇ ਜਿਹੜਾ ਵਾ ਪਿਛਲੇ ਮਹੀਨੇ ਜਿਹੜਾ ਇੱਕ ਪਰਚਾ ਦਰਜ ਹੋ ਗਿਆ ਹੈ ਚੋਰੀ ਦਾ। ਔਰ ਅਸੀਂ ਬੇਨਤੀ ਕਰਦੇ ਹਾਂ ਇਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਜਿਸ ਚੀਜ਼ ਦੀ ਤਫਤੀਸ਼ ਹੀ ਨਹੀਂ ਹਲੇ ਪ੍ਰੋਪਰ ਤਰੀਕੇ ਨਾਲ ਹੋਈ, ਜਿਸ ਚੀਜ਼ ਦੀ ਇਨਕੁਆਇਰੀ ਨਹੀਂ ਪ੍ਰੋਪਰ ਤਰੀਕੇ ਨਾਲ ਹੋਈ, ਤੇ ਉਹਦੇ ਤੇ ਪਰਚਾ ਕਿਸ ਤਰ੍ਹਾਂ ਦਰਜ ਹੋ ਗਿਆ? ਕਈ ਵਾਰ ਕੀ ਆ ਕਿ ਕੋਈ ਮਿਲੀ ਭੁਗਤੀ ਦੇ ਨਾਲ ਜਾਂ ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਕੋਈ ਪਰਚੇ ਦਰਜ ਨਜਾਇਜ਼ ਹੋ ਜਾਂਦੇ ਨੇ। ਅੱਜ ਇਹ ਸਾਡੇ ਪਰਿਵਾਰ ਜਿਹੜਾ ਸਾਡੇ ਕੋਲ ਪਹੁੰਚਿਆ ਵਾ, ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹਦੀ ਚੰਗੀ ਤਰ੍ਹਾਂ ਤਫਤੀਸ਼ ਕੀਤੀ ਜਾਵੇ ਔਰ ਇਹਦੀ ਤਫਤੀਸ਼ ਕਰਕੇ ਔਰ ਜਿਹੜਾ ਝੂਠਾ ਪਰਚਾ ਇਹਨਾਂ ਦੇ ਪਰਿਵਾਰ ਦੇ ਉੱਤੇ ਦਰਜ ਹੋਇਆ ਵਾ, ਉਹਦੇ ਪਰਚੇ ਨੂੰ ਜਿਹੜਾ ਵਾ ਉਹ ਕੈਂਸਲ ਕੀਤਾ ਜਾਵੇ। ਅਗਰ ਜੇ ਇਸ ਕੈਂਸਲ ਨਾ ਕੀਤਾ ਗਿਆ, ਫਿਰ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਉਹ ਸੰਘਰਸ਼ ਕੀਤਾ ਜਾਏਗਾ ਤੇ ਫਿਰ ਉਸ ਤੋਂ ਬਾਅਦ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਏਗਾ। ਅਗਰ ਨਾ ਮਿਲਿਆ ਤੇ ਫਿਰ ਸੜਕਾਂ ਤੇ ਆ ਕੇ ਇਹਦਾ ਜਿਹੜਾ ਵਿਰੋਧ ਵੀ ਕੀਤਾ ਜਾਏਗਾ। ਮਾਨਯੋਗ ਸੀਪੀ ਸਾਹਿਬ ਨੇ ਐਸਪੀ ਹਰਪਾਲ ਸਰ ਨੂੰ ਜਿਹੜੀ ਹੈ ਦਰਖਾਸਤ ਜਿਹੜੀ ਉਹ ਮਾਰਕ ਕਰਤੀ ਹੈ, ਇਨਕੁਆਇਰੀ ਮਾਰਕ ਕਰਤੀ ਆ ਔਰ ਸਾਨੂੰ ਪੂਰਾ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਸਾਡੇ ਪਰਿਵਾਰਾਂ ਨੂੰ, ਦਲਿਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਦੇਵੇਗੀ। ਅਗਰ ਜੇ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਫਿਰ ਮਾਨਯੋਗ ਅਸੀਂ ਜਿਹੜੇ ਸਾਡੇ ਐਸਸੀ ਕਮਿਸ਼ਨਰ ਦੇ ਜਿਹੜੇ ਚੇਅਰਮੈਨ ਆ, ਅਸੀਂ ਉਹਨਾਂ ਕੋਲ ਵੀ ਜਾਵਾਂਗੇ ਔਰ ਉਹਨਾਂ ਨੂੰ ਵੀ ਜਾ ਕੇ ਅਸੀਂ ਹੁੰਗਾਰ ਲਗਾਵਾਂਗੇ ਕਿ ਦਲਿਤ ਪਰਿਵਾਰਾਂ ਦੇ ਨਾਲ ਜਿਹੜਾ ਲਗਾਤਾਰ ਧੱਕਾ ਹੋ ਰਿਹਾ ਵਾ, ਉਹਨੂੰ ਰੋਕਿਆ ਜਾਵੇ ਔਰ ਜਿਹੜਾ ਇਹਨਾਂ ਦਾ ਸ਼ੋਸ਼ਣ ਹੋ ਰਿਹਾ, ਉਹਨਾਂ ਨੂੰ ਰੋਕਿਆ ਜਾਵੇ।
ਮੇਰਾ ਨਾਮ ਸ਼ਬੀਰ ਦਰਾਵੜ ਹੈ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ।
ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ, ਜੈ ਭੀਮ। ਅੱਜ ਅਸੀਂ ਮਾਣਯੋਗ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਦੇ ਦਰਬਾਰ ਪਹੁੰਚੇ ਹਾਂ, ਕਿਉਂਕਿ ਇੱਕ ਦਲਿਤ ਪਰਿਵਾਰ ਦੀ ਲੜਕੀ ਜਿਹਨੂੰ ਇਨਸਾਫ ਨਹੀਂ ਮਿਲਿਆ ਕਾਫੀ ਲੰਬੇ ਸਮੇਂ ਤੋਂ, ਉਹ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅੱਜ ਜਥੇਬੰਦੀਆਂ ਦੇ ਨਾਲ ਰਲ ਕੇ ਕਮਿਸ਼ਨਰ ਸਾਹਿਬ ਦੇ ਕੋਲ ਪਹੁੰਚੇ ਹਾਂ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਜਿਹੜਾ ਇਹਨਾਂ ਦੇ ਹਸਬੈਂਡ ਤੇ ਔਰ ਇਹਨਾਂ ਦੇ ਬ੍ਰਦਰ ਤੇ ਹੋਇਆ ਆ। ਔਰ ਜਦੋਂ ਇਹ ਮਾਮਲਾ ਸਾਰਾ ਜਿਹੜਾ ਸੀ ਐਸਪੀ ਸਾਹਿਬ ਹਰਪਾਲ ਸਰ ਨੇ ਜਿਹੜੇ ਉਹਨਾਂ ਦੀ ਨੌਲੇਜ ਸੀਗਾ, ਪਰ ਉਹਨਾਂ ਦੇ ਬਗੈਰ ਕਿਸੇ ਮਨਜ਼ੂਰੀ ਤੋਂ, ਬਗੈਰ ਕਿਸੇ ਸਿਗਨੇਚਰ ਤੋਂ ਇੱਕ ਪਰਚਾ ਦਰਜ ਹੋ ਜਾਂਦਾ ਆ ਤੇ ਪਰਿਵਾਰ ਜਿਹੜਾ ਦਰ ਦਰ ਦੇ ਧੱਕੇ ਖਾਂਦਾ ਫਿਰਦਾ ਪਿਆ ਸੀ। ਅੱਜ ਇਹ ਪਰਿਵਾਰ ਦਲਿਤ ਸਮਾਜ ਦੀਆਂ ਜਥੇਬੰਦੀਆਂ ਕੋਲ ਪਹੁੰਚਿਆ ਔਰ ਅਸੀਂ ਸੀਪੀ ਸਾਹਿਬ ਨੂੰ ਮਿਲ ਕੇ ਗੁਹਾਰ ਲਗਾਈ ਆ, ਬੇਨਤੀ ਕੀਤੀ ਆ ਕਿ ਜਿਹੜਾ ਪਰਚਾ ਪਿਛਲੇ ਦਿਨੀਂ ਇਹਨਾਂ ਦੇ ਪਤੀ ਤੇ ਇਹਨਾਂ ਦੇ ਭਰਾ ਦੇ ਉੱਤੇ ਦਰਜ ਕੀਤਾ ਗਿਆ, ਉਹਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਜਿਹਦੇ ਲਈ ਉਹਨਾਂ ਨੇ ਐਸਪੀ ਹਰਪਾਲ ਸਿੰਘ ਜੀ ਦੀ ਡਿਊਟੀ ਲਗਾਈ ਆ ਔਰ ਉਹਨਾਂ ਨੂੰ ਕਿਹਾ ਵੀ ਸਪਸ਼ਟ ਰੂਪ ਤੇ ਵੀ ਇਹਦੀ ਜਿਹੜੀ ਜਾਂਚ ਆ ਉਹ ਵਧੀਆ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ ਔਰ ਨਿਰਪੱਖ ਹੋਣੀ ਚਾਹੀਦੀ ਹੈ। ਔਰ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਵੀ ਜਿਹੜੀ ਆ ਇਨਸਾਫ ਆ ਇਹਨਾਂ ਨੂੰ ਮਿਲੇਗਾ ਔਰ ਇਹਦੇ ਵਾਸਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਔਰ ਇਹਦੇ ਨਾਲ ਸਾਡੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਜਿਵੇਂ ਕਿ ਜਗਦੀਸ਼ ਜੱਗੂ ਜੀ, ਸੁਮਿਤ ਕਾਲੀ ਜੀ, ਰਾਹੁਲ ਮਲਿਕ ਜੀ ਔਰ ਹੋਰ ਵੀ ਸਾਡੇ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਨੇ ਕਮਲੇਸ਼ ਜੀ, ਉਹ ਵੀ ਸਾਡੇ ਨਾਲ ਪਹੁੰਚੇ ਨੇ, ਕਿਉਂਕਿ ਇਹ ਪਰਿਵਾਰ ਜਿਹੜਾ ਦੁਖੀ ਆ, ਇਹਨਾਂ ਦੇ ਨਾਲ ਧੱਕਾ ਹੋਇਆ ਹੈ ਔਰ ਇਹ ਧੱਕਾ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੇ ਲੋੜ ਪਈ ਤੇ ਇਹ ਜਿਹੜਾ ਮਾਮਲਾ ਐਸਸੀ ਕਮਿਸ਼ਨ ਤੱਕ ਵੀ ਲੈ ਕੇ ਜਾਇਆ ਜਾਏਗਾ। ਔਰ ਅਸੀਂ ਇੱਕ ਵਾਰ ਫਿਰ ਤੋਂ ਇਹ ਜਿਹੜੇ ਮਾਨਯੋਗ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ, ਉਹਨਾਂ ਨੂੰ ਬੇਨਤੀ ਕਰਦੇ ਵੀ ਇਸ ਮਾਮਲੇ ਦੀ ਜਿਹੜੀ ਜਾਂਚ ਆ ਵਧੀਆ ਤਰੀਕੇ ਦੇ ਨਾਲ ਕਰਾਈ ਜਾਵੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਤੇ ਆ ਜਿਹੜਾ ਅੱਜ ਜਿਹੜਾ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਅੱਜ, ਤੇ ਕਾਜਲ ਤੇ ਉਹਦੇ ਭਰਾ ਦੇ ਤੇ ਉਹਦੇ ਪਤੀ ਦੇ ਜਿਹੜਾ ਦੁਕਾਨਦਾਰ ਸੀ, ਉਹਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਚੋਰੀ ਦਾ, ਜਿਸ ਪਰਚੇ ਦੀ ਤੇ ਕੋਈ ਜਾਂਚ ਨਾ ਹੋਈ ਹੈ, ਜਿਸ ਪਰਚੇ ਦੀ ਕੋਈ ਫੁਟੇਜ ਨਾ ਆਈ ਹੋਵੇ ਸਾਹਮਣੇ, ਉਹ ਕਿਸ ਤਰ੍ਹਾਂ ਪਰਚਾ ਹੋ ਸਕਦਾ ਦਰਜ? ਇਹ ਪਰਚਾ ਇਸ ਤਰ੍ਹਾਂ ਹੋਇਆ ਦਰਜ ਵੀ ਪ੍ਰਸ਼ਾਸਨ ਦੇ ਬੰਦੇ ਦੀ ਮਿਲੀ ਭੁਗਤੀ ਦੇ ਨਾਲ ਇਹ ਜਿਹੜਾ ਪਰਚਾ ਹੋਇਆ ਦਰਜ, ਇਸ ਕਰਕੇ ਨਹੀਂ ਤੇ ਪਰਚਾ ਹੋ ਨਹੀਂ ਸਕਦਾ। ਜੇ ਉਹ ਤੇ ਹੁਣ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਸਾਨੂੰ ਭੁੱਲਰ ਸਾਹਿਬ ਨੇ ਬੜਾ ਵਧੀਆ ਆਸ਼ਵਾਸਨ ਦਵਾਇਆ, ਬਹੁਤ ਹੀ ਵਧੀਆ ਆਦਮੀ ਨੇ। ਉਹਨਾਂ ਨੇ ਕਿਹਾ ਵਾ ਵੀ ਇਸ ਦੀ ਜਿਹੜੀ ਜਾਂਚ ਆ ਪੂਰੀ ਤਰ੍ਹਾਂ ਹੋਵੇਗੀ ਬਰੀਕੀ ਦੇ ਨਾਲ। ਉਹਨਾਂ ਨੇ ਹਰਪਾਲ ਸਿੰਘ ਦੀ ਡਿਊਟੀ ਲਾਈ, ਹਰਪਾਲ ਸਿੰਘ ਐਸਪੀ ਸਾਹਿਬ ਦੀ ਉਹਨਾਂ ਨੇ ਲਾਈ ਹੈ ਡਿਊਟੀ ਵੀ ਇਹਦੀ ਪੂਰੀ ਜਾਂਚ ਕੀਤੀ ਜਾਏਗੀ ਔਰ ਪੂਰਾ ਇਹਨਾਂ ਨੂੰ ਇਨਸਾਫ ਮਿਲੇਗਾ ਕਾਜਲ ਦੇ ਪਰਿਵਾਰ ਨੂੰ। ਜੇ ਫਿਰ ਵੀ ਇਨਸਾਫ ਨਾ ਮਿਲਿਆ ਤੇ ਫਿਰ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ ਫਿਰ ਕੋਈ ਨਾ ਕੋਈ ਐਕਸ਼ਨ ਲਵਾਂਗੇ। ਉਹ ਫਿਰ ਜਿਹੜਾ ਐਕਸ਼ਨ ਹੋਏਗਾ ਉਹ ਫਿਰ ਪ੍ਰਸ਼ਾਸਨ ਵੀ ਜਾਣਦਾ ਤੇ ਸੰਸਥਾਵਾਂ ਵੀ ਜਾਣਦੀਆਂ ਵੀ ਉਹ ਕਿਸ ਤਰ੍ਹਾਂ ਦਾ ਐਕਸ਼ਨ ਹੋਏਗਾ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਾਜਲ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ।
ਹਾਂਜੀ, ਕੀ ਗੱਲ ਹੋਈ ਤੁਸੀਂ ਸੀਪੀ ਸਾਹਿਬ ਤੋਂ?
ਹਾਂਜੀ, ਘਰ ਵਾਲੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ ਹੈ।
ਅੱਜ ਸੀਪੀ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਹਾਂਜੀ, ਡਿਊਟੀ ਲਾਈ ਹੋਈ ਸੀ ਜਾਂਚ ਕਰਨ ਦੀ।